ਜਾਨੇ ਪਾਸ ਚ ਜਾ ਫੈਰ ਕੋਈ ਅਮੇ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਾਂ ਕਾਨੂੰ ਆਪਾਂ ਨੇ ਕਾਨੂੰ ਉਹ ਕਰਨਾ ਉਹੀ ਡੂਮਣੇ ਥੱਲੇ ਬੈ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਦਾ ਉੱਠੂ ਗਈ ਫਿਰ ਉਹ ਇਹ ਗੱਲ ਬਾਜਬਾ ਸਾਹਿਬ ਪੁੱਛੋ ਫਿਰ ਉਹਨਾਂ ਨੂੰ ਆਪਣੇ ਤਹਾਂ ਵਾਲਿਆਂ ਨੂੰ ਵੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਜੋਪਰਣਾ ਵੀ ਅੱਧੀ ਹਮਤ ਹੁੰਦੀ ਹੈ ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ ਨਿਕਾ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਬੋਰਡ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮੈਤੀ ਹੋ ਗਏ ਚੁੱਪ ਹੋਣਾ ਵੀ ਤਾਂ ਇੱਕ ਦੀ ਹਮੈਤੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਰਿਆਣੇ ਦਾ ਕਾਂਗਰਸੀ ਵੀ ਹੈ ਕਾਂਗਰਸ ਸਾਹਿਬ ਤੱਕ ਨਹੀਂ ਸਪਸ਼ਟ ਕਰ پا ਰਹੀ ਕਿ ਅਸੀਂ ਕਿੱਧਰ ਆਈ ਆਪ ਸਾਹੀ ਅ ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ ਬਾਦ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ ਉਹ ਕੀ ਹੈ ਗੁਪਤਾ ਸਾਹਿਬ ਦਾ ਕਹਿੰਦਾ ਤਾਂ ਟੇਲ ਲੈ ਜਾਂਦਾ ਤਾਂ ਘਰੇ ਆਉਂਦੇ ਪਛਾਣ ਮੈਂ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ ਅਸੀਂ ਅਸੀਂ ਕਿੱਥੋਂ ਦੇਵਾਂ ਕਿੱਥੋਂ ਪਛਾਣਗੇ ਟੇਲਾਂ ਤੱਕ ਨਹੀਂ ਚਾਂਦੀ ਦੀਆਂ ਤਾਂ ਮੈਂ ਦੇਖੋ ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਰਾਉਗੀ ਚ

81 ਜੀ ਕੀ ਕੀ ਤੱਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਗੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਥੋੜੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ

ਰਵੈ ਜੀ ਬਸ ਚੈਨਰ ਦਸਖਿਤੇ ਦੇ ਆ ਬਈ ਇੰਡੀਆ ਬਲਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਰਵੈ ਜੀ ਬਈ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲੇ ਫਿਰ ਕੋਈ ਗੱਲ ਕੰਮ ਜਾਣੇ ਪਾਸ ਜਬਾ ਫਾਇਦਾ ਕੋਈ ਮੈਂ ਪਾਕਿਸਤਾਨ ਤੱਕ ਅੰਧ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕ ਕਾਨੂੰ ਆਪਣਾ ਨੇ ਕਾਨੂੰਨ ਹੋ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਨਾਂ ਦਾ ਉੱਠੂ ਗਈ ਫਿਰੋ ਬੀਬੀ ਐਮ ਵੀ ਤੇ ਫੇ ਉਹਨਾਂ ਨੂੰ ਗੱਲ ਕਰ ਲੈਣਗੇ ਗੱਲ ਕਰ ਲੈਣਗੇ ਹਾਂ ਠੀਕ ਆਈ ਐਮ ਅ ਸਿਫ ਪੀਸ ਟਾਕਿੰਗ ਬੋਲ ਤੇ ਵੀ ਹਮ ਦਾ ਚਲੋ ਬੀੜੀ ਇਹ ਕਹਾਵਤ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਜਦੋਂ ਪਤਾ ਲੱਗੇ ਕਹਾਵਤ ਆ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਦੂਮਨੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਸਹੀ ਬੈਠੋ ਭਾਈ ਬੈਠੋ ਭਾਈ ਬੈਠੋ ਸਹੀ ਬੈਠੋ ਬਾਜੋ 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 ਇਹ ਕਹਾ ਬਤਾ ਪੰਜਾਬੀ ਬੜੀ ਨਹੀਂ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੋ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦੇ ਨੂੰ ਕਹੀ ਜਾਂਦੇ ਹੋ ਇਹ ਡਰਬੀ ਕੋੜਾ ਹੈ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਹੈ ਟੱਟੂ ਹੈ ਇਹ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਹੈ ਤੁਹਾਡਾ ਨਾ ਪਾ ਤੁਹਾਡੇ ਇਹਨੂੰ ਡਾਇਰੈਕਟ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਹੈ ਗੱਲ ਕਰੀਏ ਜਿਹੜੀ ਗੰਗੋਰੀ ਗੱਲ ਕਰਨ ਤਾਂ ਦਿਉ ਤਾਂ ਕਰਾਂ ਬੈਹਜੋ ਕਰਿਓ ਮਾਨਯੋਗ ਮੁੱਖ ਮੰਤਰੀ ਜੀ ਇਹਨੂੰ ਡਿਸਕ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਇਹਨੂੰ ਡਿਸਕ ਕੀਤਾ ਜਾਵੇ ਜੋ ਵੀ ਕੋਈ ਸ਼ੇਰ ਦੀ ਜਾਨ ਤੋਂ ਬਿਨਾਂ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਨੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ

ਭਾਈ ਸਾਹਿਬ ਬੈਠੋ ਤੁਹਾਡੇ ਗਿਆ ਨਹੀਂ ਅਸੀਂ ਬੈਠੇ ਉੜੀ ਕੋ ਫੇਰੋ ਸੀਮ ਸਿੰਘ ਸਾਹਿਬ ਕੰਟੀਨਿਊ ਕਰੋ ਜੀ